ਸਿਅਮਸਾਦ ਨੂੰ ਮਲੇ ਸਾਡਾ ਮੇਨ ਮੁੱਦਾ ਸਿਗਾ ਕਿ ਜਿਹੜਾ ਸ਼ੰਭੂ ਬੈਰੀਅਰ ਤੇ ਜਾਮ ਲੱਗਾ ਹੋਇਆ ਇੱਕ ਧਰਨਾ ਲੱਗਾ ਹੋਇਆ ਉਹ ਧਰਨਾ ਚਾਹੇ ਜਾਰੀ ਰਹੇ ਉਹਦੀ ਕੋਈ ਪ੍ਰੋਬਲਮ ਨਹੀਂ ਸਾਨੂੰ ਲੇਕਿਨ ਸਾਡਾ ਰਸਤਾ ਖੁੱਲ ਜਾਏ ਜਦੋਂ ਪਰਿਵਾਰ ਚ ਕੋਈ ਵੀ ਪ੍ਰੋਬਲਮ ਹੁੰਦੀ ਚਲੋ ਅਸੀਂ ਕਿਸਾਨ ਭਰਾ ਭਰਾ ਹੀ ਆਂ ਲੇਕਿਨ ਅਸੀਂ ਆਪਣੇ ਵੱਡਿਆਂ ਕੋ ਜਾਨੇ ਅੱਜ ਅਸੀਂ ਆਪਣੇ ਵੱਡਿਆਂ ਕੋ ਆਏ ਆ ਕਿ ਕੋਈ ਨਾ ਕੋਈ ਇਦਾਂ ਦਾ ਰਸਤਾ ਬਣਾਣ ਕਿ ਉਹਨਾਂ ਦਾ ਕੰਮ ਜਿਹੜਾ ਹੈਗਾ ਉਹ ਵੀ ਹੋ ਜਾਏ ਤੇ ਸਾਡਾ ਲੇਕਿਨ ਕਿਉਂਕਿ ਅਸੀਂ एक्सपोर्ट ਕਰਦੇ ਆ ਬਾਹਰਲੇ ਕੰਟਰੀਜ਼ ਨੂੰ ਮਾਲ ਭੇਜਦੇ ਆ ਇੰਡੀਆ ਦੇ ਬਾਹਰਲੇ ਸਟੇਟਾਂ ਤੋਂ ਮਾਲ ਲਿਆ ਕੇ ਇੰਡੀਆ ਦੇ ਬਾਹਰਲੇ ਸਟੇਟਾਂ ਚ ਹੀ ਮਾਲ ਸਪਲਾਈ ਕਰਦੇ ਆ ਸੋ ਪੰਜਾਬ ਇੱਕ ਅੱਛਾ ਸਟੇਟ ਹੈ ਬਹੁਤ ਹੈਲਦੀ ਸਟੇਟ ਹੈ ਸਾਨੂੰ ਇਹ ਖੁਸ਼ੀ ਹੈ ਕਿ ਸਾਡੇ ਇੱਥੇ ਮੌਸਮ ਔਰ ਜ਼ਮੀਨ ਬਹੁਤ ਅੱਛੀ ਹੈ ਔਰ ਲੋਕਾਂ ਦੇ ਵਿਚਾਰ ਔਰ ਲੋਕਾਂ ਦਾ ਕੋਈ ਧਰਮ ਦਾ ਪੇਤਪਾਵ ਜਾਂ ਕੋਈ ਇਦਾਂ ਦਾ ਨਹੀਂ ਹੈ ਤੋ ਇਸ ਕਰਕੇ ਪੰਜਾਬ ਚ ਲੋਕ ਰਹਿਣਾ ਅੱਛਾ ਸਮਝਦੇ ਔਰ ਇੱਥੇ ਕੰਮ ਕਰਨਾ ਅੱਛਾ ਸਮਝਦੇ ਬਾਹਰਲੇ ਸਟੇਟਾਂ ਤੋਂ ਵੀ ਲੇਕਿਨ ਅਸੀਂ ਪਿੱਛੇ ਇਸ ਕਰਕੇ ਰਹਿ ਜਾਂਦੇ ਆ ਕਿ ਸਾਡੇ ਰਸਤੇ ਬੰਦ ਆ ਕਿਉਂਕਿ 6-6 ਘੰਟੇ 8-8 ਘੰਟੇ ਦਾ ਉੱਥੇ ਜਾਮ ਲੱਗਦਾ ਪਿੰਡਾਂ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਲੇਕਿਨ ਵੱਡੇ ਟਰਾਲੇ ਉੱਥੋਂ ਨਹੀਂ ਆ ਸਕਦੇ ਸੋ ਅਸੀਂ ਸੀਐਮ ਸਾਹਿਬ ਕੋ ਇੱਕ ਰਿਕੁਐਸਟ ਕੀਤੀ ਆ ਕਿ ਤੁਸੀਂ ਵਿੱਚ ਪੈ ਕੇ ਕੋਈ ਇਦਾਂ ਦਾ ਮਸਲਾ ਸਾਡਾ ਹੱਲ ਕਰਾਓ ਕਿ ਸਾਡੇ ਰਸਤੇ ਖੁੱਲ ਜਾਣ ਸਾਡਾ ਵਪਾਰ ਚੱਲੇ ਔਰ ਅੱਛਾ ਚੱਲੇ ਔਰ ਅਸੀਂ ਵਿਦੇਸ਼ਾਂ ਚ ਬਾਹਰਲੇ ਕੰਟਰੀਜ਼ ਮਾਲ ਭੇਜੀਏ ਤੁਸੀਂ ਸਾਰੇ ਆਨਲਾਈਨ ਆਰਡਰ ਕਰਦੇ ਹੋ ਤੁਸੀਂ ਸਾਰੇ ਸਮਝਦੇ ਹੋ ਕਿ ਸਾਰ ਕੋਈ ਬੰਦਾ ਕਹਿੰਦਾ ਮੈਨੂੰ 5 ਘੰਟੇ ਚ 6 ਘੰਟੇ ਚ ਮਾਲ ਮਿਲ ਜੇ ਜੋ ਵੀ ਮੈਂ ਆਰਡਰ ਕੀਤਾ ਅਗਰ ਇਦਾਂ ਦੀ ਬੰਦਿਸ਼ ਹੋਵੇ ਤਾਂ ਅਸੀਂ ਫਿਰ ਨਹੀਂ ਸਪਲਾਈ ਕਰ ਸਕਦੇ ਉੱਥੇ ਪੰਜਾਬ ਫਿਰ ਥੋੜਾ ਪਿੱਛੇ ਪੈ ਜਾਂਦਾ ਸੋ ਅਸੀਂ ਸਾਰੇ ਪੰਜਾਬ ਦੀ ਇੰਡਸਟਰੀ ਦੀ ਵਪਾਰ ਦੀ ਬਿਹਤਰੀ ਕਰਕੇ ਔਰ ਸੀਐਮ ਸਾਹਿਬ ਕੋ ਇੱਕ ਰਿਕੁਐਸਟ ਕਰਨਾ ਹੈ ਕਿ ਇਹਦੇ ਵਿੱਚ ਤੁਸੀਂ ਪੈ ਕੇ ਤੁਸੀਂ ਆਪਣਾ ਰੋਲ ਅਦਾ ਕਰਕੇ ਔਰ ਸੀਐਮ ਸਾਹਿਬ ਤੇ ਸਾਨੂੰ ਬਹੁਤ ਭਰੋਸਾ ਕੀ ਹੋਵੇ ਕੋਈ ਨਾ ਕੋਈ ਹੱਲੇ ਦਾ ਜ਼ਰੂਰ ਕੱਢ ਲਿਆ ਸਰ ਹੁਣ ਤੱਕ ਦੀ ਗੱਲ ਕਰੀਏ 1 ਸਾਲ ਤੋਂ ਵੱਧ ਦਾ ਸਮਾਂ ਕੋਸ਼ਿਸ਼ ਬਾਰਡਰ ਬੰਦ ਨੇ ਕਿ ਕੁਝ ਪ੍ਰਭਾਵ ਪਿਆ ਇੰਡਸਟਰੀ ਦੇ ਉੱਪਰ ਨੁਕਸਾਨ ਕਿੰਨਾ ਕੁ ਜੇ ਨੁਕਸਾਨ ਕਿੰਨਾ ਕੁ ਹੋਇਆ ਜਿਵੇਂ ਇਕੱਲੇ ਆਪਣੇ ਸ਼ਹਿਰ ਦਾ ਇਕੱਲੇ ਤੇ ਹਜ਼ਾਰ ਕਰੋੜ ਤੋਂ ਉੱਤੇ ਇੱਕ ਸ਼ਹਿਰ ਦਾ ਨੁਕਸਾਨ ਹੋ ਜਾਂਦਾ ਇਕ ਇੱਕ ਸ਼ਹਿਰ ਦਾ ਹਜ਼ਾਰ ਹਜ਼ਾਰ ਕਰੋੜ ਤੋਂ ਉੱਤੇ ਨੁਕਸਾਨ ਹੋ ਜਾਂਦਾ ਔਰ ਬਾਹਰਲੇ ਦੂਸਰੇ ਸੂਬੇ ਉਹਦਾ ਬੈਨੀਫਿਟ ਉਠਾ ਲੈਂਦੇ ਦੂਸਰੇ ਕੰਟਰੀਜ਼ ਉਹਦਾ ਬੈਨੀਫਿਟ ਉਠਾ ਲੈਂਦੇ ਆ ਪੰਜਾਬ ਚ ਬਹੁਤ ਸਾਰੇ ਕੰਮ ਇਦਾਂ ਦੇ ਹੈਗੇ ਜਿਹੜੇ ਪੰਜਾਬ ਚ ਹੀ ਹੁੰਦੇ ਆ ਔਰ ਅਸੀਂ ਵਰਲਡ ਲੈਵਲ ਤੇ ਉਹਦੀ ਮਾਰਕੀਟਿੰਗ ਕਰਦੇ ਆਂ ਸੋ ਬਹੁਤ ਵੱਡਾ ਨੁਕਸਾਨ ਹੁੰਦਾ ਹਰ ਬੰਦੇ ਦਾ ਨੁਕਸਾਨ ਆ ਉੱਥੇ ਰਹਿਣ ਵਾਲੇ ਦਾ ਪੰਜਾਬ ਦੇ ਹਰ ਜਿਹੜਾ ਘਰ ਚ ਰਹਿੰਦਾ ਉੱਥੇ ਕੋਈ ਕੰਮ ਨਹੀਂ ਕਰਦਾ ਉਹਦਾ ਵੀ ਨੁਕਸਾਨ ਆ ਕਿਉਂਕਿ ਜਿਹੜੀ ਪ੍ਰੋਫਿਟ ਆ ਉਹ ਸਾਰੇ ਪਾਸੇ ਵੰਡਿਆ ਜਾਂਦਾ ਅਲੱਗ-ਅਲੱਗ ਗਰੁੱਪ ਦੇ ਵਿੱਚ ਜਿਹੜੀ ਟਰਾਂਸਪੋਰਟੇਸ਼ਨ ਹੈ ਜੀ ਲੋਜੀਸਟਿਕ ਜਿਹੜੇ ਤੁਸੀਂ ਦੱਸ ਰਹੇ ਹੋ ਵੱਡੇ ਟਰਾਲੇ ਨਹੀਂ ਚੱਲਦੇ ਜੀ ਕਿੰਨੇ ਕੁ ਡਰਾਈਵਰ ਹੈ ਇਹ ਲੋਜੀਸਟਿਕ ਕੰਪਨੀਆਂ ਹੈਗੀਆਂ ਜਿਹੜੀਆਂ ਵਿਲੀਆਂ ਹੋ ਗਈਆਂ ਜਾਂ ਕੰਮ ਜਿਵੇਂ ਅੱਗੇ ਕਿਸੇ ਦਾ 500 ਚੱਲਦਾ ਹੋਵੇਗਾ ਜਾਂ 100 ਚੱਲ ਰਹੇ 50 ਚੱਲ ਰਹੇ ਦੇਖੋ ਸਾਨੂੰ ਕੋਸਟ ਵਾਈਸ ਸਾਨੂੰ ਇਨਾ ਪਤਾ ਕਿ 2 ਤੋਂ 3 ਰੁਪਏ ਕਿਲੋ ਦਾ ਸਾਨੂੰ ਫਰਕ ਪੈ ਜਾਂਦਾ ਸਰ ਸਿੱਧਾ ਦਾ ਹੀ ਔਰ 2-3 ਰੁਪਏ ਕਿਲੋ 5 ਰੁਪਏ ਕਿਲੋ ਜਦ ਅਸੀਂ ਕਨਵਰਸ਼ਨ ਕਰ ਦਿੰਨੇ ਆ ਲੋਹੇ ਤੋਂ ਮਟੀਰੀਅਲ ਬਣਾ ਕੇ ਭੇਜ ਦਿੰਨੇ ਆ ਤੋਂ ਜੇ ਸਾਨੂੰ ਔਨ ਤੇ ਜਾਣ ਦਾ ਰਸਤੇ ਦਾ ਹੀ 3-4 ਰੁਪਏ ਕਿਲੋ ਦਾ ਫਰਕ ਪ ਤੇ ਫਿਰ ਉਹਦਾ ਬਹੁਤ ਮੁਸ਼ਕਲ ਹੁੰਦਾ ਜਿੱਦਾਂ ਪਲਾਸਟਿਕ ਇੰਡਸਟਰੀ ਹੈ ਇਧਰੋਂ ਮਾਲ ਪਾਇਆ ਉਧਰੋਂ ਫਟਾਫਟ ਡੱਬੇ ਬਣ ਕੇ ਨਿਕਲ ਜਾਂਦੇ ਆ 2 ਰੁਪਏ ਕਿਲੋ ਚ ਪਲਾਸਟਿਕ ਕਨਵਰਟ ਹੋ ਜਾਂਦੀ ਹੈ ਸੋ ਅਸੀਂ ਇਹ ਸੀਐਮ ਸਾਹਿਬ ਨੂੰ ਅੱਜ ਸਮਝਾ ਪਏ ਆ ਕਿ ਇਹ ਅਗਰ ਅਸੀਂ ਇਹ ਰਸਤਾ ਖੁੱਲ ਜੇ ਸੰਨ ਸਾਡੇ ਆਉਣ ਜਾਣ ਦੇ ਸਾਧਨ ਸੌਖੇ ਹੋ ਜਾਣ ਹਰ ਉਹ ਸ਼ਹਿਰ ਤਰੱਕੀ ਕਰਦਾ ਜੀ ਜਿੱਥੇ 에어ਪੋਰਟ ਹੁੰਦਾ ਉਹ ਸਿਰਫ ਇਸ ਕਰਕੇ ਤਰੱਕੀ ਕਰਦਾ ਕਿ ਉੱਥੇ ਆਉਣ ਜਾਣ ਦਾ ਸਾਧਨ ਆਸਾਨ ਹੋ ਗਿਆ ਸੋ ਅਸੀਂ ਇੱਕ ਰਿਕੁਐਸਟ ਹੈ ਸਾਡਾ ਸਾਧਨ ਥੋੜਾ ਜਿਹਾ आसान करा दो ते ਸਾਡੇ ਭਰਾਵਾਂ ਨੂੰ ਉੱਥੇ ਰਿਕੁਐਸਟ ਕਰ ਦੋ ਜਾਂ ਕੋਈ ਉਹਨਾਂ ਨੂੰ ਹੋਰ ਸਪੇਸ ਦਵਾ ਦੋ ਜਾਂ ਸੈਂਟਰਲ ਸਰਕਾਰ ਨਾਲ ਕੋਈ ਮਿਲ ਕੇ ਅਸ਼ਵਾਸ਼ਣ ਕੀ ਦਿੱਤਾ ਗਿਆ ਸੀ ਸੀਐਮ ਸਾਹਿਬ ਨੇ ਕਿਹਾ ਜੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗਾ ਤੁਹਾਡਾ ਮਸਲਾ ਮੈਂ ਸਮਝਦਾ ਸਾਰਾ ਔਰ ਅਸੀਂ ਦੇਖ ਵੀ ਰਹੇ ਸੀਗੇ ਉਹਨਾਂ ਦੀ ਨੋਟਿਸ 'ਚ ਵੀ ਆ ਲੇਕਿਨ ਅਸੀਂ ਇੱਕ ਵਾਰੀ ਦੁਬਾਰਾ ਉਹਨਾਂ ਨੂੰ ਜਿਹੜਾ ਨੋਟਿਸ 'ਚ ਕਰਾਇਆ ਦੂਸਰਾ ਕੋਈ ਸੋਲੂਸ਼ਨ ਨੁਕਸਾਨ ਜਿਹੜਾ ਨਾ ਜੀ ਉਹ ਪੰਜਾਬੀ ਸੂਬੇ ਨੂੰ ਹੋ ਗਿਆ ਅੱਗੇ ਆਜੋ ਅੱਗੇ ਆਜੋ ਅੱਗੇ ਅੱਗੇ ਆਜੋ ਨਾਮ ਵੀ ਲੈ ਲਓ ਨਾਮ ਦੱਸੋ ਮੇਰਾ ਨਾਮ ਸ਼ਰਦ ਅਗਰਵਾਲ ਅੱਗੇ ਆਜੋ ਸ਼ਰਦ ਅਗਰਵਾਲ ਪ੍ਰੈਜ਼ੀਡੈਂਟ ਨਾਰਥਰਨ ਚੈਂਬਰ ਆਫ ਸਮਾਲ ਐਂਡ ਮੀਡੀਅਮ ਇੰਡਸਟਰੀਜ਼ ਜਲੰਧਰ ਇਹਦਾ ਸਭ ਤੋਂ ਵੱਡਾ ਨੁਕਸਾਨ ਜੀ ਪੰਜਾਬੀ ਸੂਬੇ ਨੂੰ ਹੈਗਾ ਪੰਜਾਬ ਨੂੰ ਹੈਗਾ ਪੰਜਾਬੀ ਲੋਕਾਂ ਨੂੰ ਹੈਗਾ ਇਸ ਕਰਕੇ ਕਿਉਂਕਿ ਜਿਹੜਾ ਇੰਡਸਟਰੀਅਲ ਕਲਾਈਮੇਟ ਹੈ ਨਾ ਉਹ ਅਸੀਂ ਦੁਨੀਆ ਪਰਚੇ ਜਾਈਏ ਤੇ ਲੱਗਦਾ ਕਿ ਪੰਜਾਬ ਦੇ ਅੰਦਰ ਤੇ ਅੰਦੋਲਨ ਚੱਲ ਰਿਹਾ ਹੈ ਸਟ੍ਰਾਈਕ ਹੈ ਬੰਦ ਹੈ ਤੇ ਕੋਈ ਵੀ ਇਨਵੈਸਟਰ ਜਿਹੜਾ ਹੈ ਬਾਹਰੋਂ ਆ ਕੇ ਉਹ ਇੱਥੇ ਪੈਸੇ ਲਗਾਉਣ ਨੂੰ ਰਾਜ਼ੀ ਨਹੀਂ ਹੈ ਹੁਣੇ ਇਸ ਸਮੇਂ ਸਾਰੀ ਦੁਨੀਆ ਚਾਈਨਾ ਨੂੰ ਛੱਡ ਕੇ ਇੰਡੀਆ 'ਚ ਪੈਸੇ ਲਗਾ ਰਹੀ ਹੈ ਕਿ ਇੱਥੇ ਨਵੀਆਂ ਫੈਕਟਰੀਆਂ ਕੋਈ ਸਾਊਥ 'ਚ ਜਾ ਰਿਹਾ ਹੈ ਪੰਜਾਬ ਦੇ ਅੰਦਰ ਕੋਈ ਵੀ ਬਾਹਰਲਾ ਬੰਦਾ ਨਾ ਆ ਕੇ ਰਾਜ਼ੀ ਹੈ ਨਾ ਹੀ ਇੱਥੇ ਪੈਸਾ ਲਗਾ ਕੇ ਰਾਜ਼ੀ ਹੈ ਤੇ ਇਸ ਗੱਲ ਦਾ ਸਭ ਤੋਂ ਵੱਡਾ ਨੁਕਸਾਨ ਅੱਜ ਸਾਡੇ ਪੰਜਾਬੀ ਸੂਬੇ ਨੂੰ ਹੈਗਾ ਅਸੀਂ ਅਸੀਂ ਪ੍ਰੋਟੈਸਟ ਦੇ ਅੰਦਰ ਜਿਹੜੇ ਆਪਣੇ ਕਿਸਾਨ ਭਰਾਏ ਉਹਨਾਂ ਦੇ ਨਾਲ ਹੈਗੇ ਆ ਪਰ ਪ੍ਰੋਟੈਸਟ ਕਿਸੇ ਇਸ ਤਰੀਕੇ ਨਾਲ ਹੋਏ ਕਿ ਇੰਡਸਟਰੀ ਨੂੰ ਨੁਕਸਾਨ ਨਾ ਹੋਏ ਆਮ ਜਨਤਾ ਨੂੰ ਨੁਕਸਾਨ ਨਾ ਹੋਏ ਤੇ ਪੰਜਾਬੀ ਸੂਬੇ ਨੂੰ ਨੁਕਸਾਨ ਨਾ ਹੋਏ ਕਾਊਂਟ ਦੱਸ ਸਕਦੇ ਹੋ ਹੁਣ ਤੱਕ ਜਿਵੇਂ ਤੁਸੀਂ ਇੱਕ ਜ਼ਿਲ੍ਹੇ ਦਾ ਦੱਸ ਰਹੇ ਹੋ ਕਿ ਨੁਕਸਾਨ ਕਿੰਨਾ ਕੁ ਹੋ ਗਿਆ ਹੈਗਾ ਤੁਹਾਡੀ ਕੋਰਵੀ ਜ਼ਿਲ੍ਹਿਆਂ ਦੇ ਸਾਥੀਆਂ ਨਾਲ ਗੱਲਬਾਤ ਕਨਵਰਸੇਸ਼ਨ ਚੱਲਦੀ ਹੋएगी ਵਟਸਐਪ ਗਰੁੱਪ ਬਣੇ ਹੋਏ ਨੇ ਕਿ ਟੋਟਲ ਪੰਜਾਬ ਦਾ ਜੇਕਰ ਹੁਣ ਤੱਕ ਲੌਸ ਦੀ ਗੱਲ ਕਰੀਏ ਤੇ ਕਿਸਾਨ ਜਥੇਬੰਦੀਆਂ ਨਾਲ ਵੀ ਕੋਈ ਬੈਠਕ ਕਰ ਰਹੇ ਹਾਂ ਕਿ ਮਿਊਚੁਅਲੀ ਅੰਡਰਸਟੈਂਡਿੰਗ ਬਣੇਗੀ ਪਰ ਇਹ ਨੁਕਸਾਨ ਜਿਹੜਾ ਹੈ ਅਸੀਂ ਆਲਰੇਡੀ ਨੁਕਸਾਨ ਅਸੀਂ ਟੋਟਲ ਦੇਣਾ ਦੱਸ ਸਕਦੇ ਅਪਰੋਕਸੀਮੇਟਲੀ ਕੀ ਹੈ ਬਿਲਕੁਲ ਸਾਡਾ ਅੱਜ ਸੀਐਮ ਸਾਬ ਨੂੰ ਮਿਲਣ ਦਾ ਮੇਨ ਮਕਸਦ ਸਾਡਾ ਇਹੋ ਸੀ ਬੀਜ਼ ਇੰਡਸਟਰੀ ਜਿਹੜੀ ਹੈ ਡੇ ਬਾਏ ਡੇ ਡਾਊਨਫਾਲਟੇ ਜਾ ਰਹੀ ਹੈ ਡਿਊ ਟੂ ਧਰਨੇ ਔਰ ਅਸੀਂ ਇਹ ਵੀ ਰਿਕਵੈਸਟ ਕਰਨਾ ਸੀ ਕਿ ਕਿਸਾਨਾਂ ਨੂੰ ਤੁਸੀਂ ਰਿਕਵੈਸਟ ਕਰੋ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਹਾਈਵੇ ਨੂੰ ਖੁਲਾਇਆ ਜਾਏ ਬਾਹਰੋਂ ਵਪਾਰੀ ਆਉਂਦਾ ਦੇਖੋ ਸਾਡੇ ਕੋਲ ਕੋਈ ਰੌਅ ਮਟੀਰੀਅਲ ਨਹੀਂ ਪੰਜਾਬ ਕੋਲ ਸਾਰੇ ਰੌਅ ਮਟੀਰੀਅਲ ਬਾਹਰੋਂ ਆਉਂਦੇ ਨੇ ਔਰ ਜਿੰਨੀਆਂ ਅਸੀਂ ਫਿਨਿਸ਼ ਗੁੱਡਸ ਬਣਾਉਂਦੇ ਆ ਸਾਰੀਆਂ ਬਾਹਰਲੇ ਸੂਬਿਆਂ ਜਾਂ ਇੰਟਰਨੈਸ਼ਨਲ ਮਾਰਕੀਟ ਵਿੱਚ ਵੇਚਦੇ ਆ ਸਾਨੂੰ ਤਕਰੀਬਨ ਦੂਸਰੇ ਸੂਬਿਆਂ ਨਾਲੋਂ 8 ਤੋਂ 10% ਭਾੜਾ ਹੀ ਜ਼ਿਆਦਾ ਪੈ ਜਾਂਦਾ ਹੈ ਅਸੀਂ ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਆ ਵੀ ਜਿਹੜੀ ਇੰਡਸਟਰੀ ਆਲਰੇਡੀ ਚੱਲ ਰਹੀ ਏ ਉਹਨੂੰ ਕਮ ਸੇ ਕਮ ਸਾਨੂੰ ਇਹਨਾਂ ਧਰਨਿਆਂ ਤੋਂ ਬਚਾਇਆ ਜਾਵੇ ਔਰ ਰਿਕੁਐਸਟ ਕਰਕੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਕੋਈ ਵਿੱਤ ਹੈ ਕਿ ਤੁਸੀਂ ਇਹਦਾ ਕੋਈ ਨਾ ਕੋਈ ਹੱਲ ਲੱਭੋ ਇਹਦੇ ਨਾਲ ਕੀ ਹੈ 50% ਇੰਡਸਟਰੀ ਮੰਡੀ ਗੋਵਿੰਦਗੜ੍ਹ ਦੇਖ ਲਓ 50% ਇੰਡਸਟਰੀ ਇਹਨਾਂ ਗੱਲਾਂ ਕਰਕੇ ਬੰਦ ਪਈ ਹੈ ਕਿਉਂ ਟਰਾਂਸਪੋਰਟੇਸ਼ਨ ਸਾਡੀ ਮਹਿੰਗੀ ਹੋ ਗਈ ਮਾਨੂੰ ਮਾਲ ਨਾ ਆਣ ਕਰਕੇ ਅਸੀਂ ਸਫਰ ਕਰ ਰਹੇ ਆ ਔਰ ਰੌ ਮਟੀਰੀਅਲ ਜਿਹੜੇ ਇਹਨਾਂ ਜਿੰਨੇ ਇੱਕ ਬਣ ਰਹੇ ਨੇ ਉਹ ਛੂਟਾ ਪੂ ਰਹੇ ਨੇ ਲੇਬਰ ਵੀ ਸਾਡੀ ਬਾਹਰ ਲਈ ਹੈ ਮਟੀਰੀਅਲ ਵੀ ਸਾਡੇ ਕੋ ਬਾਹਰ ਲੈ ਇਸ ਵਾਸਤੇ ਅਸੀਂ ਕਹਿੰਦੇ ਆਂ ਵੀ ਜਿਹੜੀ ਇੰਡਸਟਰੀ ਆਲਰੇਡੀ ਚੱਲ ਰਹੀ ਹੈ ਨਾ ਉਹਨੂੰ ਚੱਲਣ ਦਿੱਤਾ ਜਾਏ ਔਰ ਕਾਫੀ ਇੰਡਸਟਰੀ ਜਿਹੜੀ ਦੂਜੇ ਸੂਬਿਆਂ ਵਿੱਚ ਸ਼ਿਫਟ ਹੋ ਰਹੀ ਹੈ ਇਹਨਾਂ ਗੱਲਾਂ ਕਰਕੇ ਉਹ ਵਾਰੀ ਉਹ ਵਾਰੀ ਉਹ ਵਾਰੀ ਬਾਹਰੋਂ ਆ ਨਹੀਂ ਰਿਹਾ ਉਹ ਵਾਰੀ ਬਾਹਰੋਂ ਇਸ ਵਾਸਤੇ ਨਹੀਂ ਆ ਰਿਹਾ ਕਿ ਰੋਡ ਸਾਰੀਆਂ ਬੰਦ ਨੇ ਸਿਸਟਮ ਸਾਰਾ ਖਰਾਬ ਹੋਇਆ ਹੈ ਅਸੀਂ ਕੋਈ ਸਮਾਨ ਵੀ ਤੁਹਾਡਾ ਸਟਕ ਹੈ ਜਾਂ ਕਿਤੇ ਫਸਿਆ ਹੋਇਆ ਕਿਉਂਕਿ ਉਹ ਵਪਾਰੀ ਆਪਣਾ ਕੁਝ ਸਟਾਕ ਰੱਖਦੇ ਨੇ ਇੰਟਰਨੈਟ ਤੁਸੀਂ ਤੁਸੀਂ ਇਹ ਦੇਖੋ ਨਾ ਇੱਕ ਸਾਲ ਤੋਂ ਜਾਮ ਹੈ ਜਿਹੜਾ ਟਾਈਮ ਅਸੀਂ ਇੱਕ ਦਿਨ ਦੇ ਵਿੱਚ ਅਸੀਂ ਬਾਰਡਰ ਕਰਾਸ ਕਰਦੇ ਸੀ ਅੱਜ ਜਾਮ ਦੇ ਵਿੱਚ ਚਾਰ-ਚਾਰ ਦਿਨ ਫਸਿਆ ਰਹਿੰਦਾ ਹੈ ਔਰ ਇੰਟਰਨੈਸ਼ਨਲ ਮਾਰਕੀਟ ਜਿਹੜਾ ਸਾਡਾ ਮਾਲ ਜਾਂਦਾ ਉਹ ਟਾਈਮ ਬਾਉਂਡ ਆ ਸੀ ਉਹਦੇ ਟਾਈਮ ਬਾਉਂਡ ਹੈਗੇ ਜੇ ਟਾਈਮ ਸਰ ਅਸੀਂ ਪੋਰਟ ਤੇ ਮਾਲ ਨਹੀਂ ਵੇਚਦੇ ਕੋਲ ਟਾਈਮ ਨਾਲ ਸਾਨੂੰ ਨਹੀਂ ਜਾਣਾ ਮਾਲ ਸ਼ਿਪ ਮਿਸ ਹੋ ਜਾਂਦਾ ਸਾਨੂੰ ਸ਼ਿਪ ਚੈਂਬਰ ਨਹੀਂ ਹੋਣੀ ਮਸਲਾ ਇਹ ਮਸਲਾ ਸੁਪਰੀਮ ਕੋਰਟ ਤੱਕ ਵੀ ਗਿਆ ਔਰ ਉੱਥੇ ਕਿਸਾਨ ਕਹਿੰਦੇ ਕਿ ਅਸੀਂ ਨਈ ਬਲੌਕ ਕੀਤੇ ਰਾ ਸਰਕਾਰਾਂ ਨੇ ਬਲੌਕ ਕੀਤੇ ਨੇ ਕਹਿੰਦੇ ਰਾ ਖੋਲ ਦਿਓ ਸਾਨੂੰ ਵੀ ਦਿੱਲੀ ਜਾ ਲੈਣ ਦਿਓ ਇਸ ਤਰ੍ਹਾਂ ਦੀ ਉਹ ਗੱਲਾਂ ਕਰਦੇ ਅੱਸੀ ਅੱਜ ਇਹ ਸਰਕਾਰ ਕੋਲ ਇਹੋ ਹੀ ਸੀਐਮ ਸਾਹਿਬ ਨੂੰ ਇਸੇ ਵਾਰ ਚਲੇ ਤੁਸੀਂ ਵਿੱਚ ਪਾ ਕੇ ਤੁਹਾਡੀ ਸਟੇਟ ਹੈ ਸਟੇਟ ਹਰੀ ਭਰੀ ਪੰਜਾਬ ਤਾਂ ਹੀ ਰਹਿ ਸਕਦੀ ਹੈ ਨਾ ਜੇ ਇੱਥੇ ਬਿਜ਼ਨਸ ਚੱਲੇਗਾ ਤਾਂ ਅਸੀਂ ਸੀਐਮ ਸਾਹਿਬ ਨੂੰ ਇਹ ਰਿਕਵੈਸਟ ਕੀਤੀ ਤੁਸੀਂ ਵਿੱਚ ਪਾ ਕੇ ਕੋਈ ਇਹੋ ਜਿਹਾ ਮਸਲਾ ਹਲਗਾ ਇਹੋ ਜਿਹਾ ਸੋਲੂਸ਼ਨ ਲੱਭੋ ਕਿ ਇਹ ਹਾਈਵੇ ਖੁੱਲ ਜਾਣ ਔਰ ਇਸ ਸਾਈਡ ਤੇ ਕੋਈ ਹੋਰ ਸਾਈਡ ਲੱਭਣਾ ਜਿੱਥੇ ਧਰਨਾ ਦੇਣ ਉਹਨਾਂ ਦੀ ਕਿਉਂ ਸੈਂਟਰ ਗਵਰਨਮੈਂਟ ਦਾ ਮਸਲਾ ਹੈ ਕਿ ਸਟੇਟ ਨੂੰ ਵਿੱਚ ਪੈਣਾ ਹੀ ਪੈਗਾ ਅੱਜ ਸਫਰ ਕੌਣ ਸਟੇਟ ਕਰ ਰਹੀ ਹੈ ਜੀ ਅਗਰ ਵਪਾਰੀ ਇੰਡਸਟਰੀ ਖਤਮ ਹੋ ਜਾਏਗੀ ਨਾ ਸਟੇਟ ਦਾ ਰੈਵਨਿਊ ਵੀ ਘਟੇਗਾ ਪੰਜਾਬ ਤਾਂ ਅੱਗੇ ਪੰਜਾਬ ਕਿਸੇ ਟਾਈਮ ਤੇ 1 ਨੰਬਰ ਤੇ ਹੁੰਦਾ ਸੀ ਜਦ ਕਿ ਅੱਜ ਵੀ ਮੈਂ 22ਵੇਂ ਨੰਬਰ ਤੇ ਪਹੁੰਚੇ ਸੁਪਰੀਮ ਕੋਰਟ ਦੀ ਗੱਲ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਇੱਕ ਸਮੇਂ ਤੇ ਸੁਪਰੀਮ ਕੋਰਟ ਨੇ ਰਾਹ ਖੋਲਣ ਵਾਸਤੇ ਹਿਦਾਇਤ ਦੇ ਵੀ ਦਿੱਤੀ ਸੀ ਪਰ ਉਦੋਂ ਫੇਰ ਏਜੀ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਜੇ ਸਾਰਾ ਇਹ ਸਮਾਨ ਸਾਰੇ ਕਿਸਾਨ ਦਿੱਲੀ ਦੇ ਵਿੱਚ ਆ ਜਾਣਗੇ ਤੇ ਦਿੱਲੀ ਦੀ ਜਿਹੜੀ ਟ੍ਰੈਫਿਕ ਸਮੱਸਿਆ ਹੈ ਉਹ ਤੁਸੀਂ ਸੰਭਾਲ ਨਹੀਂ ਪਾਉਂਗੇ ਈਵਨ ਕਿ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਵੀ ਸ਼ਾਇਦ ਆਪ ਨਹੀਂ ਆਪ ਮੰਗੇ ਦੇਖੋ ਮਸਲਾ ਜਿਹੜਾ ਹੈਗਾ ਉਹ ਕਿਸਾਨ ਭਰਾਵਾਂ ਦਾ ਸੈਂਟਰ ਦੀ ਸਰਕਾਰ ਨਾਲ ਹੈਗਾ ਵਾ ਜਿਹੜਾ ਥੋੜਾ ਜਿਹਾ ਇੱਕ ਮੰਨਪੇਧ ਹੈ ਜਾਂ ਮਤਪੇਧ ਹੈ ਉਹਦੇ ਨਾਲ ਪਰ ਹੋਕ ਹੀ ਰਿਹਾ ਹੈ ਕਿ ਜੋ ਪੰਜਾਬ ਦੇ ਭਰਾ ਨੇ ਉਹਨਾਂ ਦੇ ਕੋਲੋਂ ਜਾਣੇ ਅਣਜਾਣੇ ਨੁਕਸਾਨ ਪੰਜਾਬ ਦਾ ਹੀ ਹੋ ਰਿਹਾ ਅਸੀਂ ਵੀ ਉਹਨਾਂ ਦੇ ਭਰਾ ਅਸੀਂ ਚਾਹੇ ਉਹਨਾਂ ਨਾਲ ਹੌਸਲਾ ਉਹਨਾਂ ਦਾ ਵਧਾਣਾ ਚਾਹੁੰਦੇ ਆ ਅਸੀਂ ਉਹਨਾਂ ਨਾਲ ਖੜ੍ਹ ਵੀ ਸਕਦੇ ਆ ਪਰ ਇਸ ਟਾਈਮ ਸਾਨੂੰ ਆਪਣੀ ਰੋਜ਼ੀ ਰੋਟੀ ਦੀ ਪਈ ਹੋਈ ਹੈ ਜਿਹੜੇ ਕਾਰੋਬਾਰ ਐ ਜਿਹੜੇ ਕਾਰਖਾਨੇ ਐ ਉਹ ਉਸ ਹਿਸਾਬ ਨਾਲ ਪ੍ਰੋਗਰੈਸ ਨਹੀਂ ਕਰbare ਜਿਸ ਹਿਸਾਬ ਨਾਲ ਸਾਡੇ ਹੋਰ ਸੂਬੇ ਪ੍ਰੋਗਰੈਸ ਕਰ ਰਹੇ ਤੇ ਜੇ ਅਸੀਂ ਉਹ ਸਪੀਡ ਮਿਸ ਕਰ ਜਾਵਾਂਗੇ ਤੇ ਇਹ ਇਸ ਤੀਜ਼ ਦਾ ਜਿਹੜਾ ਖਾਮਿਆਜਾ ਹੈ ਬੜੇ ਲੰਬੇ ਸਮੇਂ ਚ ਪੰਜਾਬ ਨੂੰ ਹੀ ਭੁਗਤਣਾ ਪੈਣਾ ਜਦੋਂ ਇੱਥੇ ਰੋਜ਼ਗਾਰ ਕੱਟ ਜਾਏਗਾ ਜਾਂ ਕਾਰੋਬਾਰ ਦੇ ਹੋਰ ਜਿਹੜੇ ਸਾਧਨ ਐ ਉਹ ਕੱਟ ਜਾਣਗੇ ਸੋ ਸਾਡੀ ਬੇਨਤੀ ਇਹੀ ਐ ਕਿ ਅਸੀਂ ਭਰਾ ਨਾਲ ਮੋਢੇ ਨਾਲ ਮੋਢਾ ਲਾਣ ਨੂੰ ਚਾਹੀ ਤਿਆਰ ਐ ਔਰ ਸੀਐਮ ਸਾਹਿਬ ਨੇ ਵੀ ਇਸ ਗੱਲ ਦਾ ਆਸ਼ਵਾਸਨ ਦਿੱਤਾ ਕਿ ਉਹ ਇਸ ਗੱਲ ਨੂੰ ਅੱਗੇ ਲੈ ਕੇ ਜਾਣਗੇ ਵੀ ਇੱਕ ਭਰਾ ਦੂਜੇ ਭਰਾ ਦਾ ਨੁਕਸਾਨ ਨਾ ਕਰੇ ਜਾਣੇ ਅਣਜਾਣੇ ਸਹੀ ਕੋਈ ਥੋੜਾ ਜਿਹਾ ਲੰਘਾ ਇਹੋ ਜਿਹਾ ਕੱਢ ਦਿੱਤਾ ਜਾਵੇ ਜਿਸ ਦੇ ਨਾਲ ਪੰਜਾਬ ਦੇ ਬਾਕੀ ਕਾਰੋਬਾਰ ਜਿਹੜੇ ਹੈਗੇ ਉਹ ਆਪਣਾ ਕੰਮ ਕਰ ਸਕਣ ਹੁਣ ਦੇਖੋ ਜੇ ਆਪਾਂ ਕਹਿੰਦੇ ਫੂਡ ਕ੍ਰੋਪਸ ਜਿਹੜੀ ਕ੍ਰੋਪਸ ਇੱਥੇ ਉਗ ਰਹੀਆਂ ਉਹ ਆਫਟਰ ਆਲ ਫੂਡ ਪ੍ਰੋਸੈਸਿੰਗ ਇੰਡਸਟਰੀ ਚ ਜ ਜਾਣੀ ਹੈ ਤੇ ਜੇ ਫੂਡ ਪ੍ਰੋਸੈਸਿੰਗ ਇੰਡਸਟਰੀ ਦੀ ਆਪਾਂ ਗੱਲ ਕਰੀਏ ਉਥੋਂ ਦੀ 에ਅਰ ਕੰਡੀਸ਼ਨਡ ਕੁਝ ਜਿਹੜੇ ਇਹੋ ਜਿਹੇ ਪਦਾਰਤ ਹੁੰਦੇ ਜਿਹੜੇ 에ਅਰ ਕੰਡੀਸ਼ਨਡ ਕੰਟੇਨਰਾਂ ਚ ਜਾਂ ਟਰੱਕਾਂ ਚ ਜਾਣੇ ਹੁੰਦੇ ਆ ਹੁਣ ਜੇ ਉਹਨੂੰ ਹੀ ਲਾਂਗਾ ਨਹੀਂ ਮਿਲੇਗਾ ਜਾਂ ਉਹਦਾ ਇੱਕ ਟਰੈਵਲਿੰਗ ਟਾਈਮ ਵੱਜੇਗਾ ਤੇ ਜ਼ਾਹਿਰ ਤੌਰ ਤੇ ਫੂਡ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਕਿ ਫਾਰਮਰ ਦੀ ਹਿਤੈਸ਼ੀ ਹੈ ਆਪਣੇ ਕਿਸਾਨਾਂ ਦੀ ਹਿਤੈਸ਼ੀ ਹੈ ਉਹਦਾ ਵੀ ਨੁਕਸਾਨ ਹੋਏਗਾ ਔਰ ਇੱਕ ਹੋਰ ਬੜੀ ਵੱਡੀ ਗੱਲ ਹੋ ਰਹੀ ਹੈ ਵੀ ਜਿਹੜੇ ਸਾਡੇ 에ਅਰਪੋਰਟ ਹੈ ਹੁਣ ਜਲੰਧਰ ਚ ਵੀ 에ਅਰਪੋਰਟ ਨਵਾਂ ਬਣਿਆ ਹਲਵਾੜਾ ਚ ਲੁਧਿਆਣਾ ਵੀ ਆਉਣ ਵਾਲਾ ਹੈ ਪਰ ਇਹਦਾ ਇੱਕ ਫਾਇਦਾ ਜਿਹੜਾ ਹੈਗਾ ਉਹ 에ਅਰਲਾਈਨਸ ਨੂੰ ਮਿਲ ਰਿਹਾ ਵੀ ਅਸੀਂ ਜਿਹੜਾ ਰੋਡ ਟਰਾਂਸਪੋਰਟ ਕਰ ਸਕਦੇ ਆ ਆਪਾਂ ਸੜਕ ਰਾਹੀਂ ਜਾ ਸਕਦੇ ਆ ਉਹਦੇ ਕਰਕੇ ਕਈ ਵਾਰੀ ਕੋਈ ਇਹੋ ਜੀ ਮੀਟਿੰਗ ਆ ਜਾਂਦੀ ਹੈ ਕੋਈ ਸਾਡਾ ਅਸੀਂ ਜਿਹਨੂੰ ਗੱਡੀ 'ਚ ਨਹੀਂ ਲਿਆ ਸਕਦੇ ਉਹਨੂੰ ਬਾਈ ਫਲਾਈਟ ਲਿਆਣਾ ਪੈਂਦਾ ਹੈ ਫਲਾਈਟ ਦੀ ਟਿਕਟਾਂ ਮਹਿੰਗੀਆਂ ਹੋ ਜਾਂਦੀਆਂ ਸੋ ਇਹ ਤੁਸੀਂ ਦੇਖੋਗੇ ਕਿ ਇੱਕ ਸਾਲ ਇੱਕ ਬਹੁਤ ਲੰਬਾ ਸਮੇਂ ਹੋ ਗਿਆ ਹੈ ਤੇ ਜੇ ਕੋਈ ਬਿਮਾਰੀ ਬੜੀ ਲੰਬੀ ਚੱਲ ਪਏ ਤਾਂ ਉਹਦਾ ਫਿਰ ਨੁਕਸਾਨ ਚਾਹੇ ਛੋਟੀ ਤੋਂ ਛੋਟੀ ਬਿਮਾਰੀ ਵੀ ਹੋਵੇ ਉਹ ਬੜਾ ਲੰਬਾ ਇੱਕ ਜਦੋਂ ਸਮੇਂ ਲੈ ਲੈਂਦੀ ਹੈ ਨਾ ਤਾਂ ਸ਼ਰੀਰ ਨੂੰ ਉਹਦਾ ਨੁਕਸਾਨ ਬੜਾ ਗਹਿਰਾ ਹੁੰਦਾ ਸੋ ਸਾਡੀ ਬੇਨਤੀ ਇਹੀ ਹੈ ਸਾਡੇ ਭਰਾਵਾਂ ਨਾਲ ਕਿ ਵੀ ਇਹਨੂੰ ਥੋੜਾ ਜਿਹਾ ਸਾਡੇ ਨਾਲ ਸੈਨੂ ਪੁੱਤੀ ਰੱਖਣ ਠੀਕ ਹੈ ਕੋ ਗੱਲ ਬਿਲਕੁਲ ਮੈਨੂੰ ਇਹ ਸਹੀ ਲੱਗੀ ਆ ਮੈਨੂੰ ਸਹੀ ਲੱਗੇ ਗੱਲ ਇਹ ਸਾਡੇ ਇਹਨਾਂ ਨੇ ਕੁਝ ਦਿਨ ਪਹਿਲਾਂ ਮੈਂ ਨਾਲ ਡਿਸਕਸ ਕੀਤੀ ਆ ਕਿ ਇੰਡਸਟਰੀ ਜਿਹੜੀ ਆ ਡੇ ਬਾਈ ਡੇ ਕ੍ਰਾਈਸਿਸ ਵਿੱਚ ਜਾ ਰਹੀ ਆ ਫਾਈਨੈਂਸ਼ੀਅਲ ਕ੍ਰਾਈਸਿਸ ਗੱਲਾਂ ਬਿਲਕੁਲ ਜਾਇਜ਼ ਨੇ ਕਿ ਇਹਨਾਂ ਦਾ ਰੌ ਮਟੀਰੀਅਲ ਵੀ ਬਾਹਰੋਂ ਆਉਣਾ ਰੌ ਮਟੀਰੀਅਲ ਜਦੋਂ ਬਾਹਰੋਂ ਆਉਂਦਾ ਉਹਦੀ ਪਰਚੇਜ਼ ਟਰਾਂਸਪੋਰਟੇਸ਼ਨ ਵਧਦੀ ਆ ਤਾਂ ਉਹਦੀ ਕਾਸਟ ਮਹਿੰਗੀ ਹੋ ਜਾਂਦੀ ਆ ਜਦੋਂ ਇਹ ਕਾਸਟ ਤੋਂ ਮਟੀਰੀਅਲ ਬਣਾ ਕੇ ਸਪਲਾਈ ਕਰਦੇ ਆ ਉਦੋਂ ਉਹਦੀ ਸੇਲ ਮਹਿੰਗੀ ਹੋ ਜਾਂਦੀ ਆ ਤੇ ਦੂਜੀਆਂ ਸਟੇਟਸ ਕੋਲ ਇਦਾਂ ਦਾ ਕੋਈ ਹਡਲ ਨਹੀਂ ਹੈਗਿਆ ਦੂਜੀਆਂ ਸਟੇਟਸ ਦੇ ਨਾਲ ਫਿਰ ਇਹਨਾਂ ਦੇ ਰੇਟਸ ਜਿਹੜੇ ਆ ਉਹ ਕੰਪੀਟੀਸ਼ਨ ਤੋਂ ਬਾਹਰ ਹੋ ਜਾਂਦੇ ਆ ਤੇ ਪ੍ਰੋਟੈਸਟ ਤੇ ਕੋਈ ਖਿਲਾਫ ਨਹੀਂ ਹੈ ਪ੍ਰੋਟੈਸਟ ਤੇ ਸਾਰੇ ਨਾਲ ਆ ਪਰ ਨਾਲ ਦੇ ਨਾਲ ਇੱਕ ਪ੍ਰੋਟੈਸਟ ਕਰਕੇ ਦੂਜੀ ਜਿਹੜੀ ਇੰਡਸਟਰੀズ ਉਹ ਸਫਰ ਨਾ ਹੋਣ ਇੱਕ ਅਗਰ এমਪਲੋਇਰ ਆ ਰੇ ਇੱਕ ਜਿਹੜਾ ਫੈਕਟਰੀ ਦਾ ਓਨਰ ਆ ਉਹ ਸਫਰ ਹੁੰਦਾ ਉਹਦੇ ਨਾਲ ਉਸ ਫੈਕਟਰੀ ਜੁਨੇ ਹੋ ਜਿੰਨੇ ਵੀ ਏਮਪਲੋਇਜ਼ ਆ ਉਹ ਸਾਰੇ ਸਫਰ ਹੁੰਦੇ ਅੱਜ ਅਸੀਂ ਸੀਐਮ ਸਾਹਿਬ ਮੇਰੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਂ ਸੀਐਮ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਸਮਝ ਦਿੱਤਾ ਤੇ ਉਹਨਾਂ ਨੇ ਇਸ ਇਸ਼ੂ ਨੂੰ ਬਹੁਤ ਤਵੱਜੋ ਦਿੱਤੀ ਉਹਨਾਂ ਨੇ ਕਿਹਾ ਸੀ ਇਹੀ ਕੀਤਾ ਕਿ ਇੰਟਰਵਿਨ ਕਰਕੇ ਕਿਸੇ ਵੀ ਤਰ੍ਹਾਂ ਨਾਲ ਦੂਜੀ ਸਟੇਟ ਨਾਲ ਹਰਿਆਣਾ ਨਾਲ ਗੱਲ ਸੈਂਟਰ ਨਾਲ ਕਰੋਗਲ ਕਿਸਾਨਾਂ ਨਾਲ ਗੱਲ ਕਰੋ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਰੋਡ ਐਕਸੈਸ ਆ ਟਰਾਂਸਪੋਰਟੇਸ਼ਨ ਜੇ ਵੀ ਦੱਸਿਆ ਜੀ ਸਗੂ ਸਾਹਿਬ ਨੇ ਵੀ ਸਾਰਿਆਂ ਨੇ ਗੁਰਸਾਨ ਜੀ ਨੇ ਕਿ ਟਰਾਲੇ ਵੱਡੇ ਵੱਡੇ ਆ ਉਹ ਲਿੰਕ ਰੋਡ ਪਿੰਡਾਂ ਵਿੱਚ ਆ ਹੀ ਨਹੀਂ ਸਕਦੇ ਪੋਸਿਬਿਲਟੀ ਨਹੀਂ ਹੈ ਸੋ ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਏ ਆ ਕਿ ਇਸ ਤਰ੍ਹਾਂ ਦੀ ਗੱਲ